ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਔਰ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਨੇ ਸਾਨੂੰ ਅੱਜ ਦਾ ਦਿਨ ਦਿੱਤਾ, ਅੱਜ ਦਾ ਸਮੇਂ ਦਿੱਤਾ, ਜੋ ਅਸੀਂ ਸਭ ਜਨ ਇਕੱਠੇ ਹੋ ਕੇ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇ ਸਕੀਏ। ਸੱਚਮੁੱਚ ਸਾਡਾ ਖੁਦਾ ਮਹਾਨ ਹੈ, ਜਿਹਨੇ ਸਾਨੂੰ ਅੱਜ ਤੱਕ ਜਿੰਦੇ ਰੱਖਿਆ, ਸਹੀ ਸਲਾਮਤ ਰੱਖਿਆ, ਬਹੁਤ ਸਾਰੀਆਂ ਦੁੱਖਾਂ ਤਕਲੀਫਾਂ ਤੋਂ ਬਚਾਇਆ, ਬਹੁਤ ਸਾਰੀਆਂ ਚਿੰਤਾਵਾਂ ਤੋਂ ਵੀ ਬਚਾਇਆ, ਕਿਉਂਕਿ ਬਹੁਤ ਸਾਰੇ ਲੋਕ ਚਿੰਤਾ ਵਿੱਚ ਫਸੇ ਹੋਏ ਆ। ਅੱਜ ਦਾ ਸਾਡਾ ਵਿਸ਼ਾ ਜਿਹੜਾ ਆ ਪ੍ਰਾਰਥਨਾ ਦਾ, ਉਹ ਚਿੰਤਾ ਆ ਕਿ ਚਿੰਤਾ ਨਹੀਂ ਕਰਨੀ। ਕੋਈ ਵੀ ਤਕਲੀਫ ਆ, ਕੋਈ ਵੀ ਦੁੱਖ ਆ, ਪਰਮੇਸ਼ਵਰ ਸਾਡੇ ਉਹ ਦੁੱਖਾਂ ਦਰਦਾਂ ਨੂੰ, ਤਕਲੀਫਾਂ ਨੂੰ, ਪਰੇਸ਼ਾਨੀਆਂ ਨੂੰ ਹੱਲ ਕਰੇਗਾ। ਜੇ ਅਸੀਂ ਚਿੰਤਾ ਕਰਾਂਗੇ ਉਹਦਾ ਕੋਈ ਫਾਇਦਾ ਨਹੀਂ। ਜਦੋਂ ਅਸੀਂ ਚਿੰਤਾ ਕਰਦੇ ਅਸੀਂ ਪਰੇਸ਼ਾਨੀਆਂ 'ਚ ਫਸ ਜਾਂਦੇ, ਬਿਮਾਰੀਆਂ 'ਚ ਫਸ ਜਾਂਦੇ, ਬਹੁਤ ਸਾਰੇ ਚਿੰਤਾ ਦੇ ਦੁਆਰਾ ਅਸੀਂ ਰੋਗ ਲਗਾ ਲੈਂਦੇ ਹਾਂ ਔਰ ਚਿੰਤਾ ਕਰਕੇ ਹੀ ਅਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਜਿਹੜੀ ਚਿੰਤਾ ਹੈ ਨਾ, ਉਹ ਸਾਡੇ ਮਾਇੰਡ ਨੂੰ ਇੱਦਾਂ ਦਾ ਕਰ ਦਿੰਦੀ ਆ ਕਿ ਅਸੀਂ ਪ੍ਰਾਰਥਨਾ ਤੋਂ ਦੂਰ ਹੋ ਜਾਂਦੇ। ਜਦੋਂ ਅਸੀਂ ਪਰੇਸ਼ਾਨ ਹੁੰਦੇ ਹਾਂ, ਅਸੀਂ ਪ੍ਰਾਰਥਨਾ ਨਹੀਂ ਕਰਦੇ, ਅਸੀਂ ਉਹ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ। ਤੋ ਇਸੇ ਲਈ ਅੱਜ ਦਾ ਸਾਡਾ ਵਿਸ਼ਾ ਆ ਕਿ ਅਸੀਂ ਚਿੰਤਾ ਨਹੀਂ ਕਰਨੀ, ਅਸੀਂ ਸਾਰਾ ਕੁਛ ਆਪਣਾ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦੇਣਾ ਆ, ਕਿਉਂਕਿ ਜਿਸ ਤਰ੍ਹਾਂ ਵਚਨ ਵਿੱਚ ਲਿਖਿਆ ਆ ਕਿ ਉਹ ਆਕਾਸ਼ ਦੇ ਪੰਛੀਆਂ ਵੱਲ ਦੇਖ, ਜਿਹੜੇ ਨਾ ਵੱਢਦੇ ਆ, ਨਾ ਬੀਜਦੇ ਆ ਅਤੇ ਨਾ ਹੀ ਉਹ ਭੜੋਲਿਆਂ ਵਿੱਚ ਇਕੱਠਾ ਕਰਦੇ ਆ। ਸੱਚਮੁੱਚ ਤੁਸੀਂ ਆਕਾਸ਼ ਦੇ ਪੰਛੀ ਦੇਖੇ ਹੋਣੇ ਆ, ਜਿਨ੍ਹਾਂ ਨੂੰ ਪਰਮੇਸ਼ਵਰ ਆਪਣੀ ਕਿਰਪਾ ਦੇ ਦੁਆਰਾ ਪਾਲਦਾ ਆ, ਉਹਨਾਂ ਨੂੰ ਭੋਜਨ ਦਿੰਦਾ, ਉਹਨਾਂ ਲਈ ਸਾਰਾ ਕੁਛ ਮੁਹੱਈਆ ਕਰਦਾ। ਤਾਂ ਅਸੀਂ ਤਾਂ ਫਿਰ ਵੀ ਉਸ ਤੋਂ ਵਧੀਕ ਆ, ਕਿਉਂਕਿ ਸਾਨੂੰ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਇਆ ਆ। ਪਰਮੇਸ਼ਵਰ ਸਾਨੂੰ ਪਹਿਨਣ ਨੂੰ ਕੱਪੜਾ ਦਿੰਦੇ ਆ, ਖਾਣ ਨੂੰ ਅੱਛਾ ਭੋਜਨ ਦਿੰਦੇ ਆ, ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਦੇ ਆ। ਇਸ ਲਈ ਆਪਣੀ ਸਾਰੀ ਚਿੰਤਾ ਤੁਸੀਂ ਖੁਦਾ ਉੱਤੇ ਸੁੱਟੋ, ਖੁਦਾ ਹਰ ਇੱਕ ਚਿੰਤਾ ਦਾ ਤੁਹਾਡੀ ਦਾ ਹੱਲ ਕਰੇਗਾ। ਆਈਏ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਔਰ ਆਪਣੇ ਸਾਰੇ ਮਸਲੇ, ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਚਿੰਤਾਵਾਂ ਪ੍ਰਭੂ ਯਿਸ਼ੂ ਮਸੀਹ ਉੱਤੇ ਸੁੱਟ ਦਿੰਦੇ ਹਾਂ, ਤਾਂ ਪਰਮੇਸ਼ਵਰ ਸਾਨੂੰ ਉਹ ਮੁਸ਼ਕਲਾਂ, ਆਫਤਾਂ ਤੋਂ ਔਰ ਚਿੰਤਾ ਤੋਂ ਆਜ਼ਾਦ ਕਰੇਗਾ। ਆਈਏ ਅਸੀਂ ਆਪਣੀਆਂ ਅੱਖਾਂ ਬੰਦ ਕਰੀਏ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਮੈਂ ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦੂਸ ਮਿਹਰਬਾਨ, ਮੈਂ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਜੋ ਪਿਆਰੇ ਪਰਮੇਸ਼ਵਰ ਜੀ ਚਿੰਤਾ ਦੇ ਥੱਲੇ ਦੱਬੇ ਹੋਏ ਆ, ਬੋਝ ਥੱਲੇ ਦੱਬੇ ਹੋਏ ਆ। ਯੀਸ਼ੂ ਰਾਜਾ, ਤੁਸੀਂ ਕਿਹਾ, ਹੇ ਸਾਰੇ ਥੱਕੇ ਹੋਏ ਹੋ, ਬੋਝ ਹੇਠ ਡੱਬੇ ਦੱਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਸਵਰਗੀ ਪਿਤਾ, ਤੁਸੀਂ ਇੱਕ ਇੱਕ ਨੂੰ ਆਰਾਮ ਦੇਣ ਵਾਲੇ ਪਰਮੇਸ਼ਵਰ ਹੋ ਔਰ ਅਸੀਂ ਆਪਣਾ ਸਾਰਾ ਬੋਝ, ਸਾਰੀਆਂ ਚਿੰਤਾਵਾਂ ਤੁਹਾਡੇ ਉੱਤੇ ਸੁੱਟ ਦਿੰਦੇ ਹਾਂ, ਕਿਉਂਕਿ ਤੁਹਾਨੂੰ ਸਾਡਾ ਫਿਕਰ ਆ। ਪਵਿੱਤਰ ਪਰਮੇਸ਼ਵਰ, ਤੁਸੀਂ ਅਨੁਗ੍ਰਹਿ ਪਰਮੇਸ਼ਵਰ ਹੋ, ਤੁਸੀਂ ਦਇਆਵਾਨ ਪਰਮੇਸ਼ਵਰ ਹੋ ਯਿਸੂ ਰਾਜਾ, ਕਿਉਂਕਿ ਤੁਸੀਂ ਸਾਡਾ ਬੋਝ ਕਰੂਸ ਉੱਤੇ ਉਠਾ ਲਿਆ, ਖੁਦ ਨੂੰ ਕਰੂਸ ਤੇ ਕੁਰਬਾਨ ਕਰ ਦਿੱਤਾ, ਤਾਂ ਜੋ ਅਸੀਂ ਸਾਡੇ ਬੋਝਾਂ ਨੂੰ ਤੁਸੀਂ ਆਪਣੀ ਕੰਧਿਆਂ ਉੱਤੇ ਚੱਕ ਲਿਆ, ਤਾਂ ਜੋ ਅਸੀਂ ਆਪਣੇ ਬੋਝ ਤੋਂ ਹਲਕੇ ਹੋ ਜਾਈਏ ਔਰ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੀਏ ਔਰ ਤੁਹਾਡੇ ਨਾਂ ਦੇ ਵਿੱਚ ਪੂਰੇ ਔਰ ਖਰੇ ਹੋ ਜਾਈਏ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਉਹ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ ਜੋ ਆਪਣੇ ਬੋਝ ਦੇ ਦੁਆਰਾ ਦੱਬੇ ਹੋਏ ਆ। ਪਿਆਰੇ ਪਰਮੇਸ਼ਵਰ, ਜਿਨ੍ਹਾਂ ਦੇ ਸਿਰ ਉੱਤੇ ਚਿੰਤਾ ਆ, ਪਿਆਰੇ ਪਰਮੇਸ਼ਵਰ ਜੀ, ਉਹਨਾਂ ਨੂੰ ਇੱਕ ਇੱਕ ਚਿੰਤਾ ਤੋਂ, ਇੱਕ ਇੱਕ ਫਿਕਰ ਤੋਂ ਆਜ਼ਾਦ ਕਰੋ। ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਨਰੋਇਆ ਕਰੋ। ਪਿਆਰੇ ਪਰਮੇਸ਼ਵਰ ਜੀ, ਕਦੂਸ ਮਿਹਰਬਾਨ, ਮੈਂ ਤੁਹਾਡਾ ਧੰਨਵਾਦ ਕਰਦੀ। ਇੱਕ ਇੱਕ ਜੀਵਨ ਉੱਤੇ ਤੁਹਾਡਾ ਸਵਰਗੀ ਹੱਥ ਹੋਵੇ, ਇੱਕ ਇੱਕ ਜੀਵਨ ਉੱਤੇ ਤੁਹਾਡਾ ਪਵਿੱਤਰ ਆਤਮਾ ਭਰਿਆ ਹੱਥ ਹੋਵੇ ਔਰ ਇੱਕ ਇੱਕ ਨੂੰ ਸ਼ਾਂਤੀ ਮੁਹੱਈਆ ਕਰੋ, ਇੱਕ ਇੱਕ ਨੂੰ ਤਸੱਲੀ ਮੁਹੱਈਆ ਕਰੋ, ਇੱਕ ਇੱਕ ਦੇ ਜੀਵਨ ਨੂੰ ਆਜ਼ਾਦ ਕਰੋ ਹਰ ਇੱਕ ਤੰਗੀ ਤੋਂ, ਹਰ ਇੱਕ ਤਕਲੀਫ ਤੋਂ, ਹਰ ਇੱਕ ਬੋਝ ਤੋਂ। ਉਹ ਜਾਣ ਜਾਣ ਸੱਚਮੁੱਚ ਸਾਡਾ ਜਿੰਦਾ ਯਹੋਵਾ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ। ਯਿਸੂ ਰਾਜਾ, ਮੈਂ ਇਸ ਪੂਰੇ ਵਰਲਡ ਲਈ ਪ੍ਰਾਰਥਨਾ ਕਰਦੀ, ਇਸ ਪੂਰੇ ਵਰਲਡ ਉੱਤੇ ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹੋਵੇ। ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਸਤੂਤੀ ਕਰੇ। ਯੀਸ਼ੂ ਰਾਜਾ, ਤੁਹਾਡਾ ਸ਼ੁਕਰ ਕਰਦੇ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦੂਸ ਮਿਹਰਬਾਨ, ਇੱਕ ਇੱਕ ਤੇ ਰਹਿਮ ਕਰੋ, ਇੱਕ ਇੱਕ ਤੇ ਫਜ਼ਲ ਕਰੋ, ਇੱਕ ਇੱਕ ਦੇ ਬੋਝ ਨੂੰ ਦੂਰ ਕਰ ਦਿਓ। ਸਵਰਗੀ ਪਿਤਾ, ਇੱਕ ਇੱਕ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ। ਯੀਸ਼ੂ ਰਾਜਾ, ਤੁਹਾਡਾ ਸ਼ੁਕਰ ਹੋਏ, ਇੱਕ ਇੱਕ ਹਿਰਦੇ ਵਿੱਚ ਤੁਹਾਡੀ ਸੱਚੀ ਸ਼ਾਂਤੀ ਠਹਿਰੇ। ਯੀਸ਼ੂ ਜੀ, ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਮੈਂ ਤੁਹਾਡੀ ਦਾਸੀ ਹੋਣ ਦੇ ਨਾਤੇ ਤੇ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ। ਯਿਸੂ ਰਾਜਾ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਇਸੇ ਵਕਤ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਯਿਸੂ ਰਾਜਾ, ਜਿੰਨੇ ਬੋਝ ਦੀ ਚਿੰਤਾ ਨਾਲ ਭਰੇ ਹੋਏ ਆ ਪਿਆਰੇ ਪਰਮੇਸ਼ਵਰ, ਜਿਨ੍ਹਾਂ ਦੇ ਜੀਵਨਾਂ ਵਿੱਚ ਪਰੇਸ਼ਾਨੀਆਂ ਆ ਯਿਸੂ ਰਾਜਾ, ਪਰੇਸ਼ਾਨੀਆਂ ਦੀਆਂ ਚਿੰਤਾ ਲੱਗੀਆਂ, ਬਿਮਾਰੀਆਂ ਦੀਆਂ ਚਿੰਤਾਵਾਂ ਲੱਗੀਆਂ, ਪਿਆਰੇ ਪਰਮੇਸ਼ਵਰ, ਉਹ ਇੱਕ ਇੱਕ ਨੂੰ ਆਜ਼ਾਦ ਕਰ ਦਿਓ। ਪਿਆਰੇ ਪਰਮੇਸ਼ਵਰ, ਅਸੀਂ ਨਾ ਫਿਕਰ ਕਰੀਏ ਅਸੀਂ ਕੀ ਪਾਉਣਾ, ਕੀ ਖਾਣਾ ਆ। ਪਿਆਰੇ ਪਰਮੇਸ਼ਵਰ, ਅਸੀਂ ਕੋਈ ਚਿੰਤਾ ਨਾ ਕਰੀਏ ਪਿਆਰੇ ਪਰਮੇਸ਼ਵਰ, ਕਿਉਂਕਿ ਸਾਡੀ ਚਿੰਤਾ ਕਰਨ ਵਾਲੇ ਤੁਸੀਂ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਇੱਕ ਇੱਕ ਨੂੰ ਛੂਓ, ਛੂ ਕੇ ਸ਼ਿਫਾ ਔਰ ਨਜ਼ਾਤ ਦਿਓ। ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਜਲਾਲ ਕਾਰਯ ਕਰੇ ਸਾਮਰਥੀਏ ਪਿਤਾ, ਤੁਹਾਡਾ ਅਨੁਗ੍ਰਹਿ ਕਾਰਯ ਕਰੇ ਯਿਸੂ ਜੀ। ਅਸੀਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ 'ਚ ਸੌਂਪਦੇ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ, ਆਮੀਨ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਤੁਸੀਂ ਸਾਰੇ ਪ੍ਰਾਰਥਨਾ ਇਸ ਨੂੰ ਗ੍ਰਹਿਣ ਕਰੋ ਆਪਣੇ ਜੀਵਨ ਵਿੱਚ। ਸੱਚਮੁੱਚ ਪਰਮੇਸ਼ਵਰ ਸਾਡਾ ਸਰਵ ਸ਼ਕਤੀਮਾਨ ਆ, ਤੁਹਾਨੂੰ ਸਾਰੀਆਂ ਚਿੰਤਾ ਤੋਂ, ਸਾਰੇ ਬੋਝ ਤੋਂ ਆਜ਼ਾਦ ਕਰੇਗਾ, ਕਿਉਂਕਿ ਪਰਮੇਸ਼ਵਰ ਸਾਡਾ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ।